ਇਸ ਪਿੰਡ ਦੇ ਵਿੱਚ ਬੱਸ ਸਟੈਂਡ ਤਾਂ ਗ੍ਰਾਮ ਪੰਚਾਇਤ ਵੱਲੋਂ ਬਣਾਇਆ ਗਿਆ ਹੈ, ਲੇਕਿਨ ਬੱਸ ਸਟੈਂਡ ਦੇ ਉੱਪਰ ਸਵਾਰੀ ਕੋਈ ਵੀ ਖੜੀ ਨਜ਼ਰ ਨਹੀਂ ਆਉਂਦੀ। ਲਿੰਕ ਰੋਡ ਸੜਕ ਵੀ ਹੈ ਸੰਗਤ ਮੰਡੀ ਨੂੰ ਜਾਣ ਵਾਸਤੇ ਇੱਥੇ ਬਣਾਈ ਗਈ ਹੈ, ਲੇਕਿਨ ਇਸ ਲਿੰਕ ਰੋਡ ਸੜਕ ਦੇ ਉੱਪਰ ਬੱਸ ਕੋਈ ਵੀ ਦੌੜਦੀ ਨਜ਼ਰ ਨਹੀਂ ਆਉਂਦੀ। ਤਾਂ ਸਾਡੇ ਨਾਲ ਇਸ ਟਾਈਮ ਇਸ ਪਿੰਡ ਦੇ ਮੌਜੂਦ ਹਨ ਲੋਕ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਮਲਕੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਜੱਸੀ ਬਾਗ ਵਾਲੀ ਪਿੰਡ ਹੈ ਜੀ।
ਕਿਸੇ ਜੀ, ਜਿਹੜੀ ਇਹ ਬੱਸ ਪਰੇਸ਼ਾਨੀ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਰਿਹਾ, ਕਿੰਨੇ ਸਮੇਂ ਤੋਂ ਕਰਨਾ ਪੈ ਰਿਹਾ?
ਇਹ ਲਗਭਗ ਤਿੰਨ ਸਾਲ ਹੋ ਗਏ ਜੀ। ਇਹ ਇੱਥੋਂ ਜੀ ਮਿੰਨੀਆਂ ਬੱਸਾਂ ਲੱਗੀਆਂ ਸੀ ਸੰਗਤ ਮੰਡੀ ਨੂੰ ਤੋਂ ਡੱਬ ਵਾਲੀ ਤੱਕ ਜਾਂਦੀਆਂ ਸੀ ਜੀ। ਜਦੋਂ ਦਾ ਜੀ ਸਰਕਾਰ ਨੇ ਆਧਾਰ ਕਾਰਡ ਵਾਲਾ ਕੰਮ ਚਲਾਤਾ, ਇਹਨਾਂ ਨੂੰ ਸਵਾਰੀ ਪੈਂਦੀ ਨਹੀਂ ਜੀ, ਇਹਦਾ ਸਾਡਾ ਤੇਲ ਖਰਚਾ ਵੀ ਨਹੀਂ ਨਿਕਲਦਾ। ਇਹਨਾਂ ਨੇ ਤਿੰਨੇ ਪਰਮਿਟ ਚੱਕ ਕੇ ਜੀ ਬੰਦ ਕਰਤੇ। ਹੁਣ ਸੰਗਤ ਮੰਡੀ ਜਾਣ ਨੂੰ ਸਾਨੂੰ ਬਹੁਤ ਪਰੇਸ਼ਾਨੀ ਆਉਂਦੀ ਹੈ ਜੀ। ਇੱਥੋਂ ਜੀ ਦਸ ਕਿਲੋਮੀਟਰ ਸੰਗਤ ਕੈਂਚੀਆਂ ਪੈਂਦੀਆਂ ਜੀ, ਪਹਿਲਾਂ ਉੱਥੋਂ ਤੱਕ ਜਾਣਾ ਪੈਂਦਾ ਜੀ, ਫਿਰ ਕੈਂਚੀਆਂ ਤੋਂ ਫਿਰ ਸੰਗਤ ਮੰਡੀ ਪੰਦਰਾਂ ਕਿਲੋਮੀਟਰ ਜਾ ਕੇ ਫਿਰ ਸੰਗਤ ਮੰਡੀ ਪਹੁੰਚਿਆ ਜਾਂਦਾ ਜੀ।
ਕੋਈ ਸਰਕਾਰ ਦੇ ਕਿਸੇ ਅਧਿਕਾਰੀ ਨੂੰ ਇਸ ਮਸਲੇ ਬਾਰੇ ਤੁਸੀਂ ਮਿਲੇ ਹੋ ਜਾਂ ਪ੍ਰਸ਼ਾਸਨ ਦੇ ਅਧਿਕਾਰੀ ਜਾਂ ਸੰਬੰਧਿਤ ਮਹਿਕਮੇ ਦੇ ਅਧਿਕਾਰੀ ਨੂੰ ਮਿਲੇ ਹੋ?
ਹਾਂਜੀ, ਸਾਰੇ ਅਧਿਕਾਰੀਆਂ ਨੂੰ ਅਸੀਂ ਲਿਖਤੀ ਰੂਪ 'ਚ ਵੀ ਦੇ ਚੁੱਕੇ ਹਾਂ ਤੇ ਊਂ ਵੀ ਮਿਲੇ ਹਾਂ ਜੀ, ਪਰ ਕੋਈ ਸੁਣਵਾਈ ਨਹੀਂ ਹੋਈ ਜੀ ਸਾਡੀ।
ਹਾਂਜੀ ਬਾਈ ਜੀ, ਕੀ ਨਾਮ ਆ ਤੁਹਾਡਾ ਤੇ ਕਿਹੜਾ ਪਿੰਡ?
ਮੇਰਾ ਨਾਮ ਦਰਸ਼ਨ ਸਿੰਘ ਹੈ, ਜੱਸੀ ਬਾਗ ਵਾਲੇ ਪਿੰਡ ਹੈ ਮੇਰਾ।
ਦਰਸ਼ਨ ਸਿੰਘ ਜੀ, ਜਿਹੜਾ ਇਹ ਬੱਸ ਪਰੇਸ਼ਾਨੀ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਰਿਹਾ, ਕਿੰਨੇ ਸਮੇਂ ਤੋਂ?
ਇਹ ਲਗਭਗ ਪਿਛਲੇ ਤਿੰਨ ਕੁ ਸਾਲਾਂ ਤੋਂ ਹੈ ਤੇ ਇੱਥੇ ਕੋਈ ਬੱਸ ਨਹੀਂ ਆਉਂਦੀ। ਪਹਿਲਾਂ ਇੱਕ ਤਾਂ ਆਪਣੇ ਪਰਮਿਟ ਲੱਗੇ ਸੀ ਜੱਸੀ ਬਾਗ ਵਾਲੀ ਤੋਂ ਬਠਿੰਡਾ, ਉਹ ਵੀ ਬੰਦ ਪਏ ਆ, ਤੇ ਸੰਗਤ ਮੰਡੀ ਡੱਬ ਵਾਲੀ ਸੀ, ਉਹ ਵੀ ਬੰਦ ਹੈ। ਇੱਕ ਆਪਣੇ ਪਿੰਡ ਪੁਰਾਣਾ ਪਰਮਿਟ ਲੱਗਿਆ ਸਰਕਾਰੀ ਹੈ, ਜਿਹੜੀ ਬਠਿੰਡੇ ਤੋਂ ਆਪਣੇ ਪਿੰਡ ਤੱਕ ਆਉਂਦੀ ਸੀ, ਉਹ ਵੀ ਬੰਦ ਪਿਆ, ਉਹ ਚੱਲ ਨਹੀਂ ਰਹੇ, ਨਾ ਮੇਨ ਰੋਡ ਤੇ ਖੜਦੀਆਂ ਬੱਸਾਂ ਬੱਸਾਂ ਤੇ ਇੱਕ ਆਪਣੇ ਜਿਹੜੀਆਂ ਬਠਿੰਡੇ ਤੋਂ ਮਿੰਨੀ ਬੱਸਾਂ ਆਉਂਦੀਆਂ ਸੰਗਤ ਸਰਕਾਰੀ, ਉਹਨਾਂ ਦਾ ਜੱਸੀ ਤੱਕ ਲਾਇਆ ਜਾਵੇ ਜਾਂ ਕੋਈ ਨਵੇਂ ਚਲਾਏ ਜਾਣ ਕੋਈ।
ਪ੍ਰਾਚੀਨ ਮੰਦਿਰ ਹੈ, ਕਾਲੀ ਮਾਤਾ ਦਾ ਮੰਦਿਰ ਵੀ ਹੈ ਇੱਥੇ, ਇਤਿਹਾਸਕ ਗੁਰਦੁਆਰਾ ਸਾਹਿਬ ਵੀ ਹੈ, ਬਹੁਤ ਸ਼ਰਧਾਲੂ ਇੱਥੇ ਆਉਂਦੇ ਆ, ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
ਹਾਂਜੀ, ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਇੱਕ ਤਾਂ ਹਰ ਸ਼ਨੀਵਾਰ ਮੇਲਾ ਲੱਗਦਾ, ਸੰਗਤ ਮੰਡੀ ਤੋਂ ਬਹੁਤ ਆਉਂਦੇ ਆ ਸ਼ਰਧਾਲੂ ਆਉਂਦੇ, ਜਿਹਨਾਂ ਉਹਨਾਂ ਨੂੰ ਪੈਦਲ ਆਉਣਾ ਪੈਂਦਾ। ਫਿਰ ਹਰ ਅਸ਼ਟਮੀ ਲੱਗਦੀ ਹੈ ਇੱਕ ਮੰਦਿਰ ਦੇ ਵਿੱਚ, ਮਹੀਨੇ ਤੋਂ ਮੱਸਿਆ ਲੱਗਦਾ ਗੁਰਦੁਆਰਾ ਸਾਹਿਬ, ਮਹੀਨੇ ਦਾ ਪ੍ਰੋਗਰਾਮ ਹੁੰਦਾ। ਮਤਲਬ ਵੀ ਮਹੀਨੇ ਦੇ ਵਿੱਚੋਂ ਅੱਠ ਦਸ ਦਿਨ ਪ੍ਰੋਗਰਾਮ ਚੱਲਦੇ ਵੀ ਜਿਹੜੇ ਇੱਥੋਂ ਲੋਕ ਆਉਂਦੇ ਆ ਤੇ ਉਹਨਾਂ ਨੂੰ ਪੈਦਲ ਜਾਣਾ ਪੈਂਦਾ।
ਰੋਜ਼ਮੱਰਾ ਦੇ ਕੰਮਾਂ ਵਾਸਤੇ ਵੀ ਤੁਹਾਨੂੰ ਸੰਗਤ ਮੰਡੀ ਜਾਣਾ ਪੈਂਦਾ, ਤਾਂ ਕਿੰਨੀ ਕੁ ਦਿੱਕਤਾਂ ਦਾ ਸਾਹਮਣਾ ਕਰਨਾ?
ਬਹੁਤ ਪਰੇਸ਼ਾਨੀ ਆਉਂਦੀ ਹੈ। ਸਾਡੇ ਕੋਲ ਜੋ ਸਰਕਾਰੀ ਬੈਂਕ ਆ, ਉਹ ਵੀ ਸੰਗਤ ਸਾਡੇ ਪਿੰਡ ਨੂੰ ਬੈਂਕ ਲੱਗਦੇ ਆ, ਸੰਗਤ ਮੰਡੀ ਲੱਗਦੀ ਹੈ, ਜਿਹੜੇ ਆੜ੍ਹਤੀਆਂ ਦੁਕਾਨਾਂ ਉਹ ਵੀ ਸਾਰੀਆਂ ਸਾਡੇ ਸੰਗਤ ਪੈਂਦੀਆਂ ਤੇ ਲੋਕਾਂ ਨੂੰ ਆਉਣਾ ਜਾਣਾ ਬਹੁਤ ਔਖਾ ਇਸ ਕਰਕੇ।
ਸੰਬੰਧਿਤ ਮਹਿਕਮੇ ਤੋਂ ਕੋਈ ਮੰਗ ਕੀ ਗੱਲ?
ਅਸੀਂ ਤਾਂ ਕਹਿੰਦੇ ਵੀ ਸਾਡੀਆਂ ਬੱਸਾਂ ਚਲਾਈਆਂ ਛੇਤੀ ਤਾਂ ਕਿ ਲੋਕਾਂ ਨੂੰ ਆਉਣਾ ਜਾਣਾ ਸੌਖਾ ਹੋ ਜੇ। ਅੱਗੇ ਵੀ ਕਹਿ ਚੁੱਕੇ ਹਾਂ ਲਿਖਤੀ ਰੂਪ 'ਚ ਵਿੱਚ ਤੇ ਪਰ ਕੋਈ ਸੁਣਵਾਈ ਨਹੀਂ ਹੋਈ ਅਜੇ ਤੱਕ।
ਇਸੇ ਪਿੰਡ ਦੇ ਕੁਝ ਨੌਜਵਾਨ ਵੀ ਸਾਡੇ ਨਾਲ ਮੌਜੂਦ ਹਨ। ਹਾਂਜੀ ਬਾਈ ਜੀ, ਕੀ ਨਾਮ ਕੀ ਤੁਹਾਡਾ?
ਜਸਵਿੰਦਰ ਹੈ ਜੀ।
ਜਸਵਿੰਦਰ ਸਿੰਘ ਜੀ, ਕਿੰਨੇ ਸਮੇਂ ਤੋਂ ਤੁਹਾਨੂੰ ਇਸ ਬੱਸ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ?
ਕਾਫੀ ਲੰਮਾ ਸਮਾਂ ਹੋ ਗਿਆ ਜੀ, ਤਿੰਨ ਤਿੰਨ ਸਾਢੇ ਤਿੰਨ ਸਾਲ ਹੋ ਗਏ ਜੀ। ਇੱਥੋਂ ਇਹ ਬੱਸ ਕੋਈ ਜਾਂਦੀ ਨਹੀਂ ਸੰਗਤ ਮੰਡੀ ਨੂੰ। ਕਿਸੇ ਨੇ ਗਰੀਬ ਗੁਰਬੇ ਨੇ ਦਵਾਈ ਲੈਣ ਜਾਣਾ ਜੀ ਤਾਂ ਵੀ ਸਾਨੂੰ ਹਸਪਤਾਲ ਸੰਗਤ ਮੰਡੀ ਪੈਂਦੇ ਆ। ਕੋਈ ਕਰਿਆਨੇ ਦਾ ਸਮਾਨ ਲੈਣ ਜਾਣਾ ਤਾਂ ਵੀ ਸੰਗਤ ਮੰਡੀ ਜਾਣਾ ਪੈਂਦਾ ਜੀ। ਰਾਹ ਦੇ ਵਿੱਚ ਬੱਸ ਤਾਂ ਕੋਈ ਮਿਲਦੀ ਨਹੀਂ, ਟਾਈਮ ਕੋਈ ਹੈ ਨਹੀਂ ਜੀ ਬੱਸ ਦਾ। ਔਖਾ ਹੋ ਜਾਂਦਾ, ਕਿਸੇ ਦਾ ਸਾਧਨ ਮੰਗਣਾ ਪੈਂਦਾ ਕਿਸੇ ਨੂੰ ਤਾਂ ਜਾਣਾ ਪੈਂਦਾ, ਨਹੀਂ ਤਾਂ ਫਿਰ ਤੁਸੀਂ ਐਂ ਲਾ ਲਓ ਵੀ ਸਾਨੂੰ ਜਾਂ ਡੱਬਵਾਲੀ ਜਾਣ ਵੇਲੇ ਵੱਡੇ ਰੋਡ ਤੇ ਜੋ ਖੜ੍ਹਦੇ ਆ, ਹੁਣ ਪੁਲ ਬਣੂਗਾ ਜੀ ਤੇ ਬੱਸਾਂ ਪੁਲ ਉੱਤੋਂ ਦੀ ਲੰਘਣਗੀਆਂ ਤੇ ਥੱਲੇ ਫਿਰ ਵੀ ਨਹੀਂ ਕੋਈ ਕਿਸੇ ਨੇ ਬੱਸ ਖੜਾਉਣੀ। ਸਾਨੂੰ ਬਹੁਤ ਮੁਸ਼ਕਲ ਹੈ ਜੀ।
ਰੋਜ਼ਮਰਰਾ ਦੇ ਕੰਮਾਂ ਵਾਸਤੇ ਸੰਗਤ ਮੰਡੀ ਤੁਹਾਨੂੰ ਲੱਗਦੀ ਹੈ, ਤਾਂ ਬੱਸ ਦੀ ਜਿਹੜੀ ਸਮੱਸਿਆ ਇਸ ਤੋਂ ਕਿੰਨਾ ਕੁ ਪਰੇਸ਼ਾਨ ਆਮ ਜਨਤਾ?
ਆਮ ਜਨਤਾ ਬਹੁਤ ਪਰੇਸ਼ਾਨ ਹੈ। ਜਿਨ੍ਹਾਂ ਕੋਲ ਤਾਂ ਸਾਧਨ ਹੈਗੇ ਆ, ਚਲੋ ਉਹ ਤਾਂ ਜਾ ਵੜਦੇ ਮੋਟਰਸਾਈਕਲ ਦੀ ਕਿੱਕ ਮਾਰੀ ਜਾ ਵੜੇ, ਪਰ ਜੇ ਕਿਸੇ ਮਰੀਜ਼ ਨੂੰ ਲਿਜਾਣਾ ਤਾਂ ਉਦੋਂ ਔਖਾ ਹੈ, ਕਿਸੇ ਦੀ ਗੱਡੀ ਮੰਗਣੀ ਪੈਂਦੀ ਹੈ ਜਾਂ ਕਰਾਉਣੀ ਪੈਂਦੀ ਹੈ ਜੀ।
ਸੰਬੰਧਿਤ ਮਹਿਕਮੇ ਤੋਂ ਕੋਈ ਮੰਗ?
ਮੰਗ ਇਹੀ ਹੈ ਜੀ ਵੀ ਸਾਡੇ ਜਿਹੜੇ ਪਰਮਿਟ ਪਹਿਲਾਂ ਵਾਲੇ ਚੱਲ ਚੱਲਦੇ ਸੀਗੇ ਬੰਦ ਪਏ ਆ, ਉਹ ਚਲਾਏ ਜਾਣ।
ਕਿੰਨੇ ਕਿੰਨੇ ਪਰਮਿਟ ਪਹਿਲਾਂ ਚੱਲ ਰਹੇ ਸੀ, ਬੱਸਾਂ ਚੱਲ ਰਹੀਆਂ?
ਤਿੰਨ ਲਮਸਮ ਚੱਲਦੇ ਸੀਗੇ ਜੀ। ਇੱਥੋਂ ਸ- ਜੱਸੀ ਤੋਂ ਬਠਿੰਡੇ ਨੂੰ ਤੇ ਬਠਿੰਡੇ ਤੋਂ ਜਿਹੜਾ ਜੱਸੀ ਤੱਕ ਆਉਂਦੇ, ਸੰਗਤ ਮੰਡੀ ਤੱਕ ਜਾਂ ਡੱਬਵਾਲੀ ਤੱਕ ਜਿਹੜੀਆਂ ਬੱਸਾਂ ਜਾਂਦੀਆਂ ਸੀ ਉਹ ਬੰਦ ਪਈਆਂ ਤਕਰੀਬਨ ਤਿੰਨ ਸਾਢੇ ਤਿੰਨ ਸਾਲ ਹੋ ਗਏ ਜੀ, ਬੰਦ ਹੀ ਹੈ।
ਤਾਂ ਬਾਈ ਕੀ ਨਾਮ ਕੀ ਤੁਹਾਡਾ?
ਜਸਵਿੰਦਰ ਸਿੰਘ ਜੀ।
ਜਸਵਿੰਦਰ ਜੀ, ਜਿਹੜਾ ਬੱਸ ਪਰੇਸ਼ਾਨੀ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਰਿਹਾ ਕਿੰਨੇ ਸਮੇਂ?
ਦੇ ਆਪਣੇ ਤਿੰਨ ਸਾਲ ਤੋਂ ਕਰ ਰਿਹਾ, ਜਦੋਂ ਦੇ ਆਧਾਰ ਕਾਰਡ ਤੇ ਫ੍ਰੀ ਹੋਇਆ ਉਦੋਂ ਜਿਹੜੀਆਂ ਬੱਸਾਂ ਚੱਲ ਰਹੀਆਂ ਸੀਗੀਆਂ ਸੰਗਤ ਤੋਂ ਲੈ ਕੇ ਡੱਬਵਾਲੀ ਤੱਕ, ਤਿੰਨ ਪਰਮਿਟ ਸੀਗੇ ਜੀ, ਉਹਨਾਂ ਨੂੰ ਖਰਚਾ ਘੱਟ ਪੈਂਦਾ ਸੀਗਾ, ਉਹਨਾਂ ਨੇ ਫਿਰ ਤਿੰਨੇ ਪਰਮਿਟ ਬੰਦ ਕਰਤੇ। ਵੀ ਸਾਨੂੰ
ਜੇ ਪਰਮਿਟ ਬੰਦ ਕਰਤੇ ਤਾਂ ਤੁਹਾਨੂੰ ਤਾਂ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ।
ਸਾਨੂੰ ਬਹੁਤ ਮੁਸ਼ਕਲ ਦਾ ਸਾਹਮਣਾ ਕਰ ਕਰਨਾ ਪੈ ਰਿਹਾ ਜੀ। ਸੰਗਤ ਜਾਣ ਵਾਸਤੇ ਵਾਇਆ ਕੈਂਚੀਆਂ ਹੋ ਕੇ ਆਉਣਾ ਪੈਂਦਾ, ਜੋ ਕਿ ਦਸ ਪੰਦਰਾਂ ਕਿਲੋਮੀਟਰ ਪੈ ਜਾਂਦਾ ਜੀ। ਜੋ ਕਿਸੇ ਨੇ ਸੰਗਤ ਜਾਣਾ, ਸਾਨੂੰ ਹਸਪਤਾਲ ਵੀ ਨੇੜੇ ਸੰਗਤ ਆ, ਬੈਂਕਾਂ ਵੀ ਸੰਗਤ ਆ, ਹੋਰ ਕੋਈ ਆੜ੍ਹਤੀਆ ਕਿਸੇ ਕੋਲੇ ਜਾਣਾ ਉਹ ਵੀ ਸੰਗਤ ਆ। ਇਹ ਸਾਨੂੰ ਸੰਗਤ ਜਾਣ ਵਾਸਤੇ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਬਾਕੀ ਦੂਜਾ ਜਿਹੜਾ ਬਠਿੰਡੇ ਤੋਂ ਡੱਬਵਾਲੀ ਰੋਡ ਤੇ ਸੁਬਾਹ ਬੱਸਾਂ ਤੇ ਘੱਟ ਜਾਂਦੀਆਂ, ਕਿਉਂਕਿ ਬੱਚੇ ਜਿਹੜੇ ਪੜ੍ਹਨ ਵਾਲੇ ਕਾਲਜ ਜਾਂਦੇ ਆ ਉਹ ਲਮਕ ਕੇ ਜਾਂਦੇ ਆ, ਕਈ ਵਾਰੀ ਇੱਕ ਦੋ ਤਾਂ ਡਿੱਗੇ ਵੀ ਆ ਬੱਸਾਂ ਚੋਂ। ਸਰਕਾਰ ਆਪਣਾ ਸਰਕਾਰ ਨੂੰ ਚਾਹੀਦਾ ਕਿ ਡੱਬਵਾਲੀ ਤੋਂ ਲੈ ਕੇ ਸੰਗਤ ਇੱਕ ਤੜਕੇ ਸੁਬਾਹ ਵੱਧ ਤੋਂ ਵੱਧ ਬੱਸਾਂ ਚਲਾਈਆਂ ਜਾਣ। ਬਾਕੀ ਸੰਗਤ ਤੋਂ ਲੈ ਕੇ ਜਿਹੜੀ ਡੱਬਵਾਲੀ ਤੱਕ ਆ, ਇੱਥੇ ਵੀ ਕੋਈ ਸਰਕਾਰੀ ਬੱਸ ਚਲਾਈ ਜਾਵੇ, ਜੋ ਕਿ ਜੱਸੀ ਤੋਂ ਆਪਾਂ ਸੰਗਤ ਜਾਣਾ ਉਹਦੇ ਵਾਸਤੇ ਤੇ ਡੱਬਵਾਲੀ ਜਾਣਾ ਉਹਦੇ ਵਾਸਤੇ ਵੀ ਪਿੰਡ ਨੂੰ ਸਹੂਲਤ ਮਿਲੇ।
ਸੰਬੰਧਿਤ ਮਹਿਕਮੇ ਤੋਂ ਕੋਈ ਮੰਗ?
ਸੰਬੰਧਿਤ ਮਹਿਕਮੇ ਤੋਂ ਇਹੀ ਮੰਗ ਆ ਜੀ, ਉਹ ਮਾੜਾ ਮੋਟਾ ਮਹਿਕਮਾ ਧਿਆਨ ਦੇਵੇ ਵੀ ਜਿਹੜੇ ਪਿੰਡ ਜਿਵੇਂ ਜੱਸੀ ਹੋ ਗਿਆ, ਕੁਟੀ ਹੋ ਗਿਆ, ਦੂਰ ਪੈਂਦਾ ਗਾ, ਇਹ ਪਿੰਡ ਬੱਸਾਂ ਤੋਂ ਵਾਂਝੇ ਆ, ਵੀ ਜਿੱਥੇ ਬੱਸ ਨਹੀਂ ਪਹੁੰਚਦੀ ਉੱਥੇ ਸਰਕਾਰੀ ਬੱਸ ਪਹੁੰਚਾਈ ਜਾਵੇ। ਜਿਵੇਂ ਸਿਟੀ ਬੱਸ ਬਠਿੰਡੇ ਤੋਂ ਸੰਗਤ ਤੱਕ ਆਉਂਦੀਆਂ ਦੋ ਟਾਈਮ, ਜੇ ਉਹਨਾਂ ਨੂੰ ਕੁਟੀ ਤੱਕ ਜਾਂ ਜੱਸੀ ਤੱਕ ਵੀ ਕੀਤਾ ਜਾਵੇ ਤਾਂ ਹੋਰ ਬਹੁਤ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਮੁਸ਼ਕਲ ਹੋ ਜੂ, ਉਹ ਆਪਣਾ ਪਰੇਸ਼ਾਨੀ ਦੇ ਸਾਹਮਣੇ ਤੋਂ ਰਾਹਤ ਮਿਲ ਸਕਦੀ ਆ, ਵੀ ਬੱਸਾਂ ਨੂੰ ਆਪਣੇ ਜਿਹੜੇ ਇੱਥੇ ਆਉਂਦੇ ਆ ਜਾਣ ਵਾਸਤੇ ਸੌਖਾ ਹੋ ਜੂਗਾ। ਵੱਧ ਤੋਂ ਵੱਧ ਇਹੀ ਮੰਗ ਆ, ਜਿਹੜੀਆਂ ਸਿਟੀ ਬੱਸਾਂ ਸੰਗਤ ਆਉਂਦੀਆਂ ਉਹ ਸਾਡੇ ਪਿੰਡ ਤੱਕ ਲਾਈਆਂ ਜਾਣ।
ਸਾਡੇ ਨਾਲ ਇਸ ਟਾਈਮ ਪਿੰਡ ਜੱਸੀ ਬਾਗਵਾਲੀ ਦੀਆਂ ਬਜ਼ੁਰਗ ਮਾਤਾਵਾਂ ਵੀ ਮੌਜੂਦ ਹਨ, ਜਿਨ੍ਹਾਂ ਨੂੰ ਕਿ ਸੰਗਤ ਮੰਡੀ ਜਾਣ ਦੇ ਸਮੇਂ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ। ਹਾਂਜੀ ਭੈਣ ਜੀ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਮਨਜੀਤ ਕੌਰ ਹੈ ਜੀ।
ਮਨਜੀਤ ਕੌਰ ਭੈਣ ਜੀ, ਤੁਸੀਂ ਸੰਗਤ ਮੰਡੀ ਜਾਣ ਵਾਸਤੇ ਤੁਹਾਨੂੰ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ?
ਬਹੁਤ ਕੁਛ ਕਰਨਾ ਪੈਂਦਾ ਜੀ। ਸਾ ਕਿਸੇ ਨਾਲ ਮਾੜਾ ਟਾਈਮ ਅੱਜ ਕੱਲ੍ਹ ਨਹੀਂ ਚੜ੍ਹ ਸਕਦੇ ਕਿਸੇ ਨਾਲ। ਜੇ ਕੋਈ ਸਾਧਨ ਲੱਗ ਜੇ, ਸਾਨੂੰ ਬਹੁਤ ਮਿਹਰਬਾਨੀ ਹੋਊਗੀ ਜੀ ਤੁਹਾਡੀ।
ਕਿੰਨੇ ਸਮੇਂ ਤੋਂ ਬੰਦ ਪਈ ਹੈ ਇਹ ਬੱਸ ਦੀ ਸਹੂਲਤ?
ਤਿੰਨ ਸਾਢੇ ਤਿੰਨ ਸਾਲ ਹੋ ਗਏ ਜੀ, ਸਾਢੇ ਤਿੰਨ ਸਾਲ, ਪੌਣੇ ਚਾਰ ਸਾਲ ਹੋ ਗਏ ਜੀ। ਇਸ ਗੱਲ ਦਾ ਸਾਨੂੰ ਬਹੁਤ ਮੁਸ਼ਕਲ ਹੈ ਜੀ। ਨਾ ਕਿਸੇ ਨਾਲ ਜਾ ਸਕਦੇ ਹਾਂ ਚੜ੍ਹ ਕੇ, ਨਾ ਕਿਸੇ ਸਾਥੋਂ ਤੁਰਿਆ ਜਾਂਦਾ ਹੈ। ਐਡੀ ਦੂਰ ਨਹੀਂ ਜਾਇਆ ਜਾਂਦਾ। ਅੱਜ ਕੱਲ੍ਹ ਟਾਈਮ ਬਹੁਤ ਮਾੜਾ ਹੈ ਜੀ। ਇਸ ਕਰਕੇ ਬੇਨਤੀ ਹੈ ਜੀ ਪ੍ਰਸ਼ਾਸਨ ਨੂੰ, ਸਾਡੀ ਕੋਈ ਨਾ ਕੋਈ ਹੱਲ ਬਹੁਤ ਜ਼ਰੂਰ ਕੀਤਾ ਜਾਵੇ ਜੀ।
ਤਾਂ ਹੋਰ ਬਜ਼ੁਰਗ ਮਾਤਾ, ਮਾਤਾ ਜੀ, ਕੀ ਨਾਮ ਕੀ ਤੁਹਾਡਾ?
ਮੇਰੇ ਕੋਲ ਹੈ ਜੀ।
ਮਾਤਾ ਜੀ, ਕਿੰਨਾ ਕੁ ਤੁਹਾਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ?
ਬਹੁਤ ਮੁਸ਼ਕਲ ਹੈ ਜੀ, ਬਹੁਤ ਮੁਸ਼ਕਲ ਹੈ। ਤੁਰਿਆ ਨਹੀਂ ਜਾਂਦਾ ਜੀ, ਨਾ ਕੋਈ ਸੰਨ ਮਿਲਦਾ, ਨਾ ਕੋਈ ਚੜਾਉਂਦਾ। ਹਾਂ, ਬਹੁਤ।
ਸੰਗਤ ਮੰਡੀ ਜਾਂਦੇ ਹੋ, ਕਿੰਨਾ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ?
ਮੁਸ਼ਕਲ ਤਾਂ ਬਹੁਤ ਹੈ ਜੀ, ਅੱਜ ਕੱਲ੍ਹ ਟਾਈਮ ਮਾੜੇ ਹੈ। ਕਈ ਵਾਰੀ ਕਾਪੀਆਂ ਵੀ ਖੋਹ ਕੇ ਲੈ ਜਾਂਦੇ ਆ। ਨੂੰਹਾਂ, ਧੀਆਂ, ਬਜ਼ੁਰਗ, ਬੱਚੇ ਆਪਣੇ ਸਭ ਨੇ ਜਾਣਾ ਹੁੰਦਾ ਤੇ ਸਾਨੂੰ ਮੁਸ਼ਕਲ ਬਹੁਤ ਆਉਂਦੀ ਹੈ ਜੀ।
ਜਿਹੜੀ ਬੱਸ ਦੀ ਇਹ ਸਹੂਲਤ ਕਿੰਨੇ ਸਮੇਂ ਤੋਂ ਬੰਦ ਪਈ ਆ?
ਇਹ ਸਾਢੇ ਤਿੰਨ ਸਾਲ ਹੋ ਗਏ ਜੀ ਤੇ ਸਾਨੂੰ ਬੱਸ ਦਾ ਜ਼ਰੂਰ ਸਾਧਨ ਕਰੋ ਜੀ, ਚਾਹੇ ਕਾਸੇ ਦਾ ਹੀ ਕਰੋ ਜੀ, ਪਰ ਸਾਧਨ ਜ਼ਰੂਰ ਹੋਣਾ ਚਾਹੀਦਾ ਸਾਡੇ ਵਾਸਤੇ।
ਮਾਤਾ ਜੀ, ਰੋਜ਼ਮਰਾ ਦੇ ਕੰਮਾਂ ਵਾਸਤੇ ਤੁਸੀਂ ਸੰਗਤ ਮੰਡੀ ਤੁਹਾਨੂੰ ਨੇੜੇ ਲੱਗਦੀ ਆ, ਉੱਥੇ ਜਾਂਦੇ ਹੋ ਤਾਂ ਕਿੰਨਾ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ?
ਮੁਸ਼ਕਲ ਵੀਰੇ ਬਹੁਤ ਹੈ, ਜਿੰਨੇ ਵੀ ਕਦੇ ਚਾਰ ਸਾਲ ਹੋਏ ਤੇ ਜਿੰਨੇ ਔਖੇ ਨੇ। ਪਹਿਲਾਂ ਤਾਂ ਅਸੀਂ ਨੇ ਬਗਾਰਨੇ ਪੈਂਦੇ ਆ, ਫਿਰ ਕਿਸੇ ਨਾਲ ਜਾਂਦੇ ਆ, ਟਾਈਮ ਹੈ ਨਹੀਂ ਜਾਣ ਦਾ। ਵੀ ਸਾਨੂੰ ਬੱਸ ਜ਼ਰੂਰੀ ਤੋਂ ਜ਼ਰੂਰੀ ਸਰਕਾਰ ਵੱਲੋਂ ਲਾਉਣੀ ਚਾਹੀਦੀ ਆ। ਇੱਥੋਂ ਅੱਡੇ ਤੋਂ ਲਾ ਕੇ ਵੀ ਅੱਡੇ- ਬੜੀਆਂ ਗੋਡੇ ਗਿੱਟੇ ਦੂਸਰੇ ਤੁਰਿਆ, ਇੱਥੋਂ ਅੱਡੇ ਤੇ ਨਹੀਂ ਆਇਆ ਜਾਂਦਾ। ਅੱਡੇ ਤੇ ਸੰਗਤ ਕਿਵੇਂ ਜਾਣਾ? ਸੰਗਤ ਪੰਜ ਸੱਤ ਨਾਲ ਲੋੜ ਪੈਂਦੀ ਰਹਿੰਦੀ ਆ। ਦਵਾਈ ਬੂਟੀ ਵੀ ਸੰਗਤ ਜਾਂਦੇ ਆ, ਪੈਨਸ਼ਨ ਲੈਣ ਵੀ ਸੰਗਤ ਜਾਂਦੇ ਆ। ਜੇ ਭਾਈ ਉਹ ਵੀ ਕੋਈ ਲੋੜ ਆ, ਸੰਗਤ ਤੇ ਜਾਣਾ ਹੀ ਪੈਂਦਾ। ਸੰਗਤ ਬਿਨਾਂ ਨਹੀਂ ਸਰਦਾ ਕਿਤੇ। ਬੱਸ ਜ਼ਰੂਰੀ ਜ਼ਰੂਰੀ ਚਾਹੀਦੀ ਹੁਣ ਤਾਂ।
ਜਦੋਂ ਤੁਸੀਂ ਸੰਗਤ ਮੰਡੀ ਜਾਂਦੇ ਹੋ ਤਾਂ ਕਿੰਨੀਆਂ ਬੱਸਾਂ ਨੂੰ ਅੱਗੇ ਬੱਸਾਂ ਤੇ ਚੜ੍ਹ ਕੇ ਜਾਂਦੇ ਹੋ?
ਅੱਗੇ ਸਾਡੇ ਤਿੰਨ ਬੱਸਾਂ ਲੱਗੀਆਂ ਸੀ, ਵਧੀਆ ਬੱਸਾਂ ਜਾਂਦੀਆਂ ਸੀਗੀਆਂ, ਵਧੀਆ ਜਾਂਦੇ। ਹੁਣ ਸਾਡੇ ਬੱਸ ਚਾਰ ਸਾਲ ਹੋ ਗਏ ਬੰਦ ਕਰਤੀ। ਐਂ ਤਾਂ ਕੀ ਨੇ ਕੀਤੀ ਨਹੀਂ, ਪਰ ਸਾਨੂੰ ਬੱਸ ਜ਼ਰੂਰੀ ਚਾਹੀਦੀ ਹੈ।
ਇਹਨਾਂ ਪਿੰਡ ਜੱਸੀ ਦੇ ਲੋਕਾਂ ਦਾ ਇਹੀ ਕਹਿਣਾ ਹੈ ਕਿ ਜਿਹੜਾ ਪੰਜ ਕਿਲੋਮੀਟਰ ਦਾ ਸਫ਼ਰ ਸਾਨੂੰ ਵੀਹ ਕਿਲੋਮੀਟਰ ਦੇ ਵਿੱਚ ਸਫ਼ਰ ਤੈਅ ਕਰਕੇ ਸੰਗਤ ਮੰਡੀ ਜਾਣਾ ਪੈਂਦਾ ਹੈ ਤੇ ਬੜੀਆਂ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਇਹਨਾਂ ਪਿੰਡ ਦੇ ਲੋਕਾਂ ਨੂੰ। ਇਹਨਾਂ ਪਿੰਡ ਵਾਸੀਆਂ ਨੇ ਸੰਬੰਧਿਤ ਮਹਿਕਮੇ ਤੋਂ ਇਹੀ ਮੰਗ ਕੀਤੀ ਹੈ ਕਿ ਸਾਡੇ ਪਿੰਡ ਦੇ ਵਿੱਚ ਵੀ ਬੱਸਾਂ ਦੀ ਜਿਹੜੀ ਸ- ਸੁਵਿਧਾ ਹੈ ਉਹ ਪ੍ਰਦਾਨ ਕੀਤੀ ਜਾਵੇ, ਤਾਂ ਜੋ ਕਿ ਸਾਨੂੰ ਸੰਗਤ ਮੰਡੀ ਜਾਣ ਵਾਸਤੇ ਖੱਜਲ ਖੁਆਰ ਹੋਣ ਤੋਂ ਬਚਿਆ ਜਾ ਸਕੇ। Ajit Web ਟੀਵੀ ਦੇ ਨਾਲ ਸੰਗਤ ਮੰਡੀ ਤੋਂ ਗੁਰਪ੍ਰੀਤ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।